ਤੁਸੀਂ ਦੇਖ ਰਹੇ ਹੋ ਕਿ ਸ਼ੰਭੂ ਬਾਰਡਰ ਦੇ ਉੱਪਰ ਅੱਜ ਪੰਜ ਦਿਨ ਤੋਂ ਜਿਹੜੇ ਕਿਸਾਨ ਜਥੇਬੰਦੀਆਂ ਬੈਠੀਆਂ ਨੇ, ਨੌਜਵਾਨ ਜਿਹੜੇ ਨੇ ਪੂਰੇ ਉਤਸ਼ਾਹ ਦੇ ਵਿੱਚ ਨੇ। ਤੁਸੀਂ ਦੇਖ ਰਹੇ ਹੋ ਕਿ ਚਾਹੇ ਉਰੇ ਅਥਰੂ ਗੈਸ ਦੇ ਗੋਲੇ ਛੱਡੇ ਗਏ, ਚਾਹੇ ਅਥਰੂ ਗੈਸ ਦੇ ਗੋਲੇ ਛੱਡੇ ਗਏ, ਚਾਹੇ ਉਰੇ ਗੋਲੀਆਂ ਚਲਾਈਆਂ ਗਈਆਂ, ਪਰ ਸਿੰਘ ਜਿਹੜੇ ਨੇ ਪਿੱਛੇ ਹਟਣ ਵਾਲੇ ਨਹੀਂ ਹੈ। ਦਿੱਲੀ ਮੋਰਚਾ ਫਤਿਹ ਕਰਕੇ ਹੀ ਜਾਣਗੇ। ਤੁਸੀਂ ਦੇਖ ਰਹੇ ਹੋ ਕਿ ਬਾਹਰ ਅੱਜ ਜਿਹੜੇ ਹੈ ਨੌਜਵਾਨ, ਕੀ ਕਹਿਣਾ ਚਾਹੁੰਦੇ ਹੋ ਜੀ?
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਕਿਸਾਨੀ ਅੰਦੋਲਨ ਚੱਲ ਰਿਹਾ, ਅੱਜ ਉਹਦਾ ਛੇਵਾਂ ਦਿਨ ਆ। ਸਾਡੇ ਨੌਜਵਾਨ ਛੇ ਤੇ ਛੇ ਦਿਨ ਉਰੇ ਪੂਰੇ ਡਟ ਕੇ ਸਾਹਮਣਾ ਕਰਦੇ ਨੇ। ਕਈ ਪ੍ਰਕਾਰ ਦੇ ਲੰਗਰ ਉਰੇ ਅਸੀਂ ਲਾਏ। ਬਾਕੀ ਬਾਬੇ ਨਾਨਕ ਦਾ ਹੱਥ ਸਾਡੇ ਸਿਰ ਤੇ ਆਇਆ ਹੋਇਆ ਜੀ।
ਅੱਛਾ, ਗੋਲੀਆਂ ਗੋਲੀਆਂ ਵੀ ਚੱਲੀਆਂ, ਅਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਤੇ ਕਿੱਲਾਂ ਵੀ ਗੱਡੀਆਂ ਗਈਆਂ।
ਹਾਂਜੀ ਹਾਂਜੀ।
ਦਿੱਲੀ ਕਿੰਨੀ ਦੂਰ ਹੈ?
ਦਿੱਲੀ ਕੋਈ ਚੱਕਰ ਨਹੀਂ, ਦੋ ਸੌ ਦੋ ਸੌ ਸਤਾਰਾਂ ਕਿਲੋਮੀਟਰ ਆ, ਕੋਈ ਚੱਕਰ ਨਹੀਂ ਜੀ। ਇੱਕ ਵਾਰ ਆਗੂਆਂ ਦੇ ਹੁਕਮ ਨੂੰ ਬਸ ਜਿਵੇਂ ਕਹੋਗੇ ਸਾਡੇ ਆਗੂ ਸਾਹਿਬਾਨ।
ਅੱਜ ਅੱਜ ਪੰਜ ਵਜੇ ਤੱਕ ਜਿਹੜੀ ਹੈ ਬੈਠਕ ਦਾ ਆਯੋਜਨ ਕੀਤਾ ਗਿਆ ਹੈ।
ਹਾਂਜੀ ਹਾਂਜੀ ਹਾਂਜੀ।
ਜੇ ਮੰਗਾਂ ਨਾ ਮੰਨੀਆਂ ਫਿਰ?
ਕੋਈ ਚੱਕਰ ਨਹੀਂ ਜੀ, ਜਿੰਨਾ ਟਾਈਮ ਲੱਗੂਗਾ ਅਸੀਂ ਉਰੇ ਅੜੂਗੇ ਜੀ, ਕੋਈ ਚੱਕਰ ਨਹੀਂ ਹੈ।
ਇੱਕ ਪਾਸੇ ਫੌਜ,
ਕੋਈ ਚੱਕਰ ਨਹੀਂ ਜੀ, ਸਾਡੇ ਗੁਰੂ ਦੇ ਸਿੰਘ ਦੇਖੋ।
ਇੱਥੇ ਹੀ ਬਹਿ ਜਾਣਾ ਜੀ ਫਿਰ ਜੇ ਨਾ ਅੱਗੇ ਜਾਣ ਦਿੱਤਾ ਸਾਨੂੰ ਜੀ।
ਕੋਈ ਗੋਲੀਆਂ ਦੀ ਪਰਵਾਹ ਨਹੀਂ ਹੈ,
ਕੋਈ ਪਰਵਾਹ ਨਹੀਂ।
ਕੋਈ ਪਰਵਾਹ ਨਹੀਂ ਸਾਨੂੰ ਜੀ, ਨਾ ਕੋਈ ਚੱਕਰ ਨਹੀਂ ਜੀ।
ਨਾ ਗੋਲੀਆਂ ਦੀ ਨਾ ਡਟੇ ਹੋਏ ਹੋ ਪੂਰੇ।
ਡਟੇ ਹੋਏ ਨੇ ਜੀ, ਪੂਰੇ ਡਟੇ ਹੋਏ।
ਮਤਲਬ ਦਿੱਲੀ ਦਿੱਲੀ ਫਤਿਹ ਕਰਕੇ ਜਾਓਗੇ ਇਸ ਵਾਰ।
ਹਾਂਜੀ, ਇਹ ਤਾਂ ਜੇ ਆਂਸੂ ਗੈਸ ਦੇ ਗੋਲੇ ਨਾ ਗੇਰਦੇ ਹੁਣ ਤਾਂ ਅਸੀਂ ਪੱਟ ਕੇ ਕੱਦੇ ਦਿੱਲੀ ਗਏ ਵੇ ਹੁੰਦੇ ਆ ਜੀ।
ਹਾਂਜੀ,
ਇਹ ਫਾਇਰਿੰਗ ਕਰ ਰਹੇ ਆ ਸਾਡੇ ਤੇ, ਕੁਝ ਮੁੰਡੇ ਸਾਡੇ ਯੂਥ ਪਿੱਛੇ ਆ ਗਏ, ਜ਼ਖਮੀ ਵੀ ਹੋਏ
ਨਾਲ ਦੇ ਯਾਰ ਦੋਸਤ ਜ਼ਖਮੀ ਵੀ ਹੋਏ ਆ ਜੀ ਬਹੁਤ ਸਾਡੇ ਗੈਲ ਦੇ।
ਤਿੰਨ ਚਾਰ ਸੌ ਦੇ ਕਰੀਬ ਆਪਣੇ ਜਿੰਨੇ ਵੀ ਨੌਜਵਾਨ ਤੇ ਬਜ਼ੁਰਗ ਤੇ ਉਹ ਜ਼ਖਮੀ ਹੋਏ ਵੇ ਜੀ।
ਸਾਡੇ ਨਾਲ ਦੇ ਮੁੰਡੇ ਜੀ।
ਅੱਛਾ, ਅੱਜ ਜਿਵੇਂ ਤੁਹਾਡਾ ਮੋਰਚਾ ਬਿਲਕੁਲ ਨਾਲ ਲੱਗਿਆ ਹੋਇਆ ਹੈ, ਕੋਈ ਡਰ ਨਹੀਂ ਲੱਗਦਾ?
ਹਾਂਜੀ, ਕੋਈ ਡਰ ਨਹੀਂ ਜੀ, ਕੋਈ ਡਰ ਨਹੀਂ ਜੀ।
ਅੱਛਾ, ਮਾਂ-ਬਾਪ ਨੇ ਨਹੀਂ ਤੁਹਾਨੂੰ ਰੋਕਿਆ ਕਦੇ ਵੀ ਤੁਸੀਂ?
ਮਾਂ ਬਾਪ ਸਾਡੇ ਨਾਲ ਆ ਜੀ, ਆਹ ਦੇਖੋ
ਨਹੀਂ ਜੀ, ਮਾਂ ਮਾਂ ਬਾਪ ਸਾਡੇ
ਨਾਲੇ ਆਏ ਹੋਏ ਆ ਜੀ,
ਸਾਡੇ ਫਾਦਰ ਸਾਹਿਬ
ਨਾਲ ਆ ਜੀ।
ਨਾਲੇ ਆਏ ਹੋਏ ਜੀ।
ਇਹਨਾਂ ਨਾਲ।
ਤੁਸੀਂ ਤੁਹਾਡੇ ਜਿਹੜੇ ਬੱਚੇ ਉਰੇ ਆਏ ਨੇ, ਅਕਸਰ ਮਾਂ-ਬਾਪ ਕਹਿੰਦੇ ਨੇ ਕਿ ਗੋਲੀਆਂ ਚੱਲ ਰਹੀਆਂ ਨੇ, ਅਥਰੂ ਗੈਸ ਦੇ ਗੋਲੇ ਚੱਲ ਰਹੇ ਨੇ, ਵੀ ਨਾ ਜਾਇਓ, ਪਰ ਤੁਸੀਂ ਜਿਹੜੇ ਨਾਲ ਲੈ ਕੇ ਆਏ ਹੋ,
ਨਹੀਂ ਜੀ, ਨਾਲ ਲਿਖਾਏ ਆ ਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਦਿਖਾ ਰਹੇ ਹੋ ਵੀ ਸਾਡਾ ਪੰਜਾਬ ਕਿਹੋ ਜਿਹਾ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਸੋ ਦੇਖ ਰਹੇ ਹੋ ਕਿ ਮਾਂ-ਬਾਪ ਦੇ ਵੀ ਹੌਸਲੇ ਬੁਲੰਦ ਨੇ ਔਰ ਦੱਸਦੇ ਆ ਆਪਣੇ ਬੱਚਿਆਂ ਨੂੰ ਕਿ ਕਿਸਾਨ ਜਿਹੜੇ ਨੇ ਪਿੱਛੇ ਹਟਣ ਵਾਲੇ ਨਹੀਂ ਹੈ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਵਾਜੀ, ਗੁਰੂ ਰੂਪ ਸਾਧ ਸੰਗਤ ਜੀਓ, ਆਪ ਸਭ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ ਆਪਦੇ ਚੈਨਲ ਦੇ ਜ਼ਰੀਏ, ਜਿੰਨੀਆਂ ਵੀ ਸੰਗਤਾਂ ਹਜੇ ਸਾਡੇ ਘਰਾਂ 'ਚ ਬੈਠੀਆਂ ਨੇ ਪੰਜਾਬ ਦੇ ਵਿੱਚ ਜਾਂ ਹਰਿਆਣਾ 'ਚ ਜਾਂ ਕਿਸੇ ਹੋਰ ਵੀ ਸਟੇਟ ਦੇ ਵਿੱਚ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਾਂ ਸੰਘਰਸ਼ ਅੱਜ ਤੋਂ ਕੋਈ ਡੇਢ ਸਾਲ ਪਹਿਲਾਂ ਖਤਮ ਨਹੀਂ ਸੀ ਕੀਤਾ, ਉਹਨੂੰ ਇੱਕ ਨੰਬਰ ਸੰਘਰਸ਼ ਸੀ, ਸੰਘਰਸ਼ ਦੋ ਨੰਬਰ ਹੁਣ ਚੱਲ ਰਿਹਾ, ਕਿਉਂਕਿ ਆਪਣੇ ਕਮਿਟਮੈਂਟਾਂ ਹੋਈਆਂ ਸੀ ਮੋਦੀ ਸਰਕਾਰ ਦੇ ਨਾਲ, ਜੋ ਅਸੀਂ ਤਿੰਨੇ ਕੇਸ ਵਾਪਸ ਕਰਾਉਣੇ ਸੀਗੇ, ਐਨਐਫਸੀ ਅਸੀਂ ਲਾਗੂ ਕਰਾਉਣੀ ਸੀ। ਸਰਕਾਰ ਨੇ ਸਾਡੀ ਯੂਨੀਅਨ ਦੇ ਨਾਲ, ਸਾਡੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਪੂਰੇ ਹਿੰਦੁਸਤਾਨ ਦੇ ਨਾਲ ਵੀ ਅਸੀਂ ਇਹਨਾਂ ਨੂੰ ਵਿਚਾਰਾਂਗੇ, ਇਹਨਾਂ ਨੂੰ ਲਾਗੂ ਕਰਾਂਗੇ, ਪਰ ਸਰਕਾਰ ਆਪਣੇ ਵਾਅਦਿਆਂ ਤੋਂ ਭੁੱਲੀ ਆ, ਆਪਣੇ ਵਾਅਦੇ ਤੋਂ ਭੱਜ ਗਈ। ਉਹਦੇ ਬਹੁਤ ਅੱਜ ਸਾਨੂੰ ਫੇਰ ਸੰਘਰਸ਼ ਕਰਨਾ ਪਿਆ। ਸੰਘਰਸ਼ ਤਾਂ ਕਰਨਾ ਪਿਆ, ਇਲੈਕਸ਼ਨਾਂ ਨੇੜੇ ਆ ਗਈਆਂ ਸਾਧ ਸੰਗਤ ਜੀ। ਜੇ ਅਸੀਂ ਇਹਨਾਂ ਨੂੰ ਯਾਦ ਨਹੀਂ ਕਰਾਉਂਦੇ, ਇਹਨਾਂ ਨੇ ਫੇਰ ਸਾਡੇ ਨਾਲ ਧੱਕੇਸ਼ਾਹੀ ਕਰਕੇ ਆਪਦੇ ਕਾਨੂੰਨ ਸਾਡੇ ਤੇ ਲਾਗੂ ਕਰ ਦੇਣੇ।
ਅੱਛਾ, ਜੇ ਕੋਡ ਆਫ ਕੰਡਕਟ ਲੱਗਦਾ ਹੈ, ਮੰਨ ਲਓ ਪੰਜ ਚਾਰ ਦਿਨ ਹੋਰ ਕੱਢ ਦਿੰਦੇ ਨੇ ਸਰਕਾਰਾਂ ਜਿਹੜੀਆਂ, ਜੋ ਉਹਨਾਂ ਦਾ ਲੱਗਦਾ ਕਿ ਟਾਈਮ ਕੱਢ ਰਹੇ ਨੇ, ਫਿਰ
ਕਿੰਨਾ ਟਾਈਮ ਕੱਢਣਗੇ ਜੀ? ਸੰਘਰਸ਼ ਦਾ ਪਿੱਛੇ ਵੀ ਡੇਢ ਸਾਲ ਲਗਭਗ ਚੱਲਿਆ, ਹੋਰ ਕਿੰਨਾ ਚੱਲੂਗਾ? ਇੱਕ ਮੈਂ ਗੱਲ ਆਪਦੇ ਚੈਨਲ ਦੇ ਜ਼ਰੀਏ ਸਾਰੀ ਦੁਨੀਆ ਨੂੰ ਕਹਿਣੀ ਚਾਹੁੰਦਾ ਵੀ ਉਹ ਗੱਲ ਦਾ ਸੰਗਤਾਂ ਨੂੰ ਜਵਾਬ ਦੇਣ ਕਿ ਸਾਡਾ ਸੰਘਰਸ਼ ਫਤਿਹ ਹੋ ਗਿਆ ਸੀਗਾ। ਜਿਹੜੀਆਂ ਯੂਨੀਅਨ ਘਰੇ ਬੈਠੀਆਂ ਨੇ, ਮੌਕੇ ਉਡੀਕਦੀਆਂ ਨੇ ਵੀ ਸਾਨੂੰ ਕਿਹਾ ਨਹੀਂ ਗਿਆ, ਇੱਥੇ ਕੋਈ ਸਾਡਾ ਵਿਆਹ, ਕੋਈ ਸਾਡਾ ਰਿਸ਼ਤੇਦਾਰੀ ਦਾ ਮਸਲਾ, ਸਾਡਾ ਤਾਂ ਸਾਰਾ ਆਪਣੀ ਜਵਾਨੀ ਦਾ, ਸਾਡੇ ਬੱਚਿਆਂ ਦਾ, ਸਾਡੀ ਜਾਇਦਾਦ ਦਾ, ਸਾਡੇ ਭਵਿੱਖ ਦਾ ਸਵਾਲ ਖੜਾ। ਸਾਧ ਸੰਗਤ, ਇੱਥੇ ਕਿਸੇ ਨੂੰ ਉਡੀਕ ਨਹੀਂ ਕਰਨੀ ਚਾਹੀਦੀ। ਜੇ ਯੂਨੀਅਨ ਦੇ ਆਗੂ ਕੋਈ ਗੱਲ ਕਰਕੇ ਅੜੇ ਹੋਏ ਨੇ, ਜਿਹੜੀ ਉਹਨਾਂ ਦੀ ਸੰਗਤ ਆ ਉਹਨਾਂ ਦੇ ਨਾਲ ਨੇ, ਉਹਨਾਂ ਨੂੰ ਸੰਘਰਸ਼ ਦੇ ਵਿੱਚ ਹਾਜ਼ਰ ਹੋਣਾ ਚਾਹੀਦਾ, ਹਾਜ਼ਰ ਹੋ ਕੇ ਸੰਘਰਸ਼ ਦੇ ਵਿੱਚ ਆਪਣਾ ਸਮਰਥਨ ਦੇਣਾ ਚਾਹੀਦਾ।
ਤੁਸੀਂ ਦੇਖ ਰਹੇ ਹੋ ਕਿ ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਪਹਿਲਾਂ ਛੱਤੀ ਜਥੇਬੰਦੀਆਂ ਸੀਗੀਆਂ, ਲੇਕਿਨ ਹੁਣ ਅਠਾਰਾਂ ਜਥੇਬੰਦੀਆਂ ਹੀ ਜਿਹੜੀਆਂ ਨੇ ਇਸ ਮੋਰਚੇ ਦੇ ਵਿੱਚ ਨੇ। ਬਾਕੀ ਜਥੇਬੰਦੀਆਂ ਕੁਝ ਘਰ ਬੈਠੀਆਂ ਨੇ, ਕੁਝ ਇਲਜ਼ਾਮਬਾਜ਼ੀ ਵੀ ਹੋਈ ਸੀ, ਲੇਕਿਨ ਅੱਜ ਜਿਹੜੇ ਇਹਨਾਂ ਦੇ ਆਗੂ ਨੇ ਉਹ ਬੈਠਕ ਕਰ ਰਹੇ ਨੇ। ਜੇਕਰ ਬੈਠਕ ਦੇ ਵਿੱਚ ਸਰਕਾਰ ਵੱਲੋਂ ਕੋਈ ਮੰਗਾਂ ਮੰਨੀਆਂ ਜਾਂਦੀਆਂ ਨੇ ਤਾਂ ਇਹ ਲੋਕ ਆਪਣੇ ਘਰਾਂ ਨੂੰ ਕੂਚ ਕਰ ਜਾਣਗੇ। ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਕਹਿੰਦੇ ਦਿੱਲੀ ਦੂਰ ਨਹੀਂ ਹੈ, ਚਾਹੇ ਬਾਰਡਰ ਦੇ ਉੱਪਰ ਅਥਰੂ ਗੈਸ ਦੇ ਗੋਲੇ ਚੱਲਣ, ਚਾਹੇ ਗੋਲੇ ਚੱਲਣ, ਇਹ ਨੌਜਵਾਨ ਪੀੜ੍ਹੀ ਹਟਣ ਵਾਲੀ ਨਹੀਂ ਹੈ, ਕਿਉਂਕਿ ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗ ਰਹੇ ਨੇ।
ਬੋਲੇ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ
ਬੋਲੇ।
ਸੋ ਤੁਸੀਂ ਦੇਖ ਰਹੇ ਹੋ ਕਿ ਦਸਤਾਰ ਸਜਾ ਕੇ ਛੋਟਾ ਜਿਹਾ ਗੁਰੂ ਦਾ ਲਾਲ ਉਸ ਬਾਰਡਰ ਤੇ ਖੜਾ ਜਿਸ ਬਾਰਡਰ ਦੇ ਉੱਪਰ ਲਗਾਤਾਰ ਗੋਲੀਆਂ ਚੱਲ ਰਹੀਆਂ ਨੇ, ਲਗਾਤਾਰ ਅਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ।
ਆ ਸਾਡੇ ਬੱਚਿਆਂ ਦਾ ਭਵਿੱਖ ਆ, ਸਾਡੇ ਬੱਚਿਆਂ ਦਾ।
ਕਈ ਲੋਕ ਜਿਹੜੇ ਨੇ ਉਰੇ ਕਿਸਾਨ ਫੱਟੜ ਵੀ ਹੋਏ, ਪਰ ਦੇਖੋ ਮਾਂ-ਬਾਪ ਦੇ ਹੌਸਲੇ ਕਿ ਇਸ ਛੋਟੇ ਜਿਹੇ ਲਾਲ ਨੂੰ ਲੈ ਕੇ ਕਹਿੰਦੇ ਨੇ ਕਿ ਗੁਰੂ ਦੇ ਲਾਲ ਤਾਂ ਪਹਿਲਾਂ ਵੀ ਜਿਹੜੀਆਂ ਚਿਣਾਏ ਗਏ ਸੀਗੇ, ਪਹਿਲਾਂ ਵੀ ਕੁਰਬਾਨੀਆਂ ਦਿੱਤੀਆਂ, ਅੱਜ ਫੇਰ ਇੱਕ ਛੋਟਾ ਸਾਹਿਬਜ਼ਾਦਾ ਜਿਹੜਾ ਹੈ ਉਰੇ ਪਹੁੰਚਿਆ ਹੋਇਆ ਆਪਣੇ ਮਾਂ-ਬਾਪ ਦੇ ਨਾਲ ਕਿਸਾਨਾਂ ਦੇ ਹੱਕ ਦੇ ਵਿੱਚ।
ਅਰਦਾਸ ਬੇਨਤੀ ਕਰਦੇ ਆ।